ਹਾਂ, ਠੀਕ ਆ। ਭਰਾਵਾ, suit ਵਿਖਾਈ ਆ ਕੋਈ ਵਧੀਆ ਜਿਹਾ suit ਵਿਖਾਈ ਮੈਨੂੰ। ਤੈਨੂੰ ਪਤਾ ਮੈਨੂੰ ਕੋਈ suit ਪਸੰਦ ਨਹੀਂ ਹੁੰਦਾ ਛੇਤੀ ਕੀਤੇ। ਆ ਆ ਆ ਵਿਖਾਈ, ਹਾਂ, ਆ ਵਿਖਾਈ ਮੈਨੂੰ ਜਰਾ। ਹਾਂ ਹਾਂ, ਠੀਕ ਠਾਕ ਜਿਹਾ ਹੀ ਆ ਵੈਸੇ। ਹੂੰ, ਠੀਕ ਆ। ਚੁੰਨੀ ਵੀ ਹੈ ਚੰਗੀ ਭਲੀ ਆ। ਲੈ, ਸੋਹਣੀ ਲੱਗਦੀ ਮੈਨੂੰ ਚੁੰਨੀ ਨਾ। ਕਿੰਨੇ ਦਾ ਵਾ ਪਏ suit ਭਲਾ?
ਪੰਦਰਾਂ ਸੌ ਰੁਪਏ ਦਾ।
ਹੋ ਹੋਏ, ਵੇ ਪੰਦਰਾਂ ਸੌ ਦਾ? ਨਾ ਇਹਨੂੰ ਪੰਦਰਾਂ ਸੌ ਦਾ ਲਾਇਆ ਕੀ ਆ ਤੂੰ? ਹੈਂ, ਦੱਸ ਨਾ ਕੋਈ ਚੱਜ ਦਾ ਇੱਥੇ ਫੁੱਲ ਨਾ ਬੂਟਾ ਹੈ। ਆ ਵੇਖ ਮਾੜੀ ਜਿਹੀ ਇੰਨੀ ਕੁ ਕਢਾਈ, ਦੱਸ ਵੀ ਇਹਦਾ ਪੰਦਰਾਂ ਸੌ। ਨਾ ਨਾ ਭਾਈ, ਮੈਂ ਪੰਦਰਾਂ ਸੌ ਨਹੀਂ ਦੇ ਸਕਦੀ ਤੈਨੂੰ ਇਹਦਾ। ਕੋਈ ਹੋਰ ਵਧੀਆ ਹੈਗਾ ਤੈਨੂੰ?
ਸੋ ਤੁਸੀਂ ਸੋਲਾਂ ਸੌ ਦੇ ਦਿਓ ਮੈਡਮ ਜੀ।
ਵੇ ਭਰਾਵਾ, ਮੂੰਹ ਸੰਭਾਲ ਕੇ ਗੱਲ ਕਰ। ਹੈ, ਕੋਈ ਹੋਰ ਚੱਜ ਦਾ suit ਵਿਖਾ ਹੈਗਾ ਤੇ ਵਧੀਆ ਜਿਹਾ ਵਿਖਾਵੀਂ ਪਰ ਮੈਨੂੰ।